ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਦੁਆਰਾ ਸਾਹਿਬ ਮਮੇਰਾ ਰੋਡ ellenabad, ਜਿੱਥੇ ਕਿ ਅੱਜ ਸ਼੍ਰੀ ਅਖੰਡ ਪਾਠ ਦੇ ਭੋਗ ਪਾਏ ਗਏ ਤੇ ਜਿੱਥੇ ਸੰਗਤਾਂ ਨੇ ਚੱਲ ਕੇ ਬਹੁਤ ਹੀ ਧੂਮ-ਧਾਮ ਨਾਲ ਮੇਲਾ ਮਨਾਇਆ। ਔਰ ਤੁਸੀਂ ਸਾਥੀਓ ਸਾਡੇ ਚੈਨਲ ਦੇ ਮਾਧਿਅਮ ਦੇਖ ਸਕਦੇ ਨੇ, ਇੱਥੇ ਸਾਡੇ ਚੱਲ ਕੇ ਮਾਤਾਵਾਂ ਭੈਣਾਂ ਜਿੱਥੇ ਕਿ ਲੰਗਰ ਦੀ ਸੇਵਾ ਕਰ ਰਹੀਆਂ ਨੇ। ਔਰ ਅੱਜ ਤੁਹਾਨੂੰ ਦੱਸ ਦਈਏ ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਜਿੱਥੇ ਕਿ ਸ਼ਹਾਦਤ ਦਿੱਤੀ ਚਾਰ ਸਾਹਿਬਜ਼ਾਦਿਆਂ ਨੇ, ਦੋ ਚਮਕੌਰ ਦੀ ਗੜੀ ਔਰ ਦੋ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੇ ਨੀਹਾਂ ਦੇ ਅੰਦਰ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਚਾਰ ਸਾਹਿਬਜ਼ਾਦਿਆਂ ਨੇ। ਅੱਜ ਉਹਨਾਂ ਨੂੰ ਪ੍ਰਣਾਮ ਕਰਦਿਆਂ ਹੋਇਆਂ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਜਗ੍ਹਾ ਜਗ੍ਹਾ ਜਿਹੜੇ ਮੇਲੇ ਲਗਾਏ ਜਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਨੇ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ। ਤੇ ਸਾਥੀਓ ਹੁਣ ਤਾਂ ਅਸੀਂ ਦੇਖ ਸਕਦੇ ਜਿੱਥੇ ਕਿ ਇੱਥੇ ਲੰਗਰ ਹਾਲ ਦੇ ਵਿੱਚ ਜਿੱਥੇ ਕਿ ਪਿਆਰੀ ਸਾਧ ਸੰਗਤ ਛਕ ਕੇ ਲੰਗਰ ਨਿਹਾਲ ਹੋ ਰਹੀ ਹੈ ਔਰ ਦਰਬਾਰ ਸਾਹਿਬ ਵਿੱਚ ਕੀਰਤਨ ਚੱਲ ਰਿਹਾ ਹੈ। ਤੇ ਪਿਆਰੀ ਸਾਧ ਸੰਗਤ, ਤੁਸੀਂ ਹੁਣ ਕੀਰਤਨ ਸੁਣੋ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਦੇਹ ਸਿਵਾ ਪਰ ਮੋਹਿ ਹੈ ਸੁਭ ਕਰਮਨ ਤੇ ਕਬਹੂ ਨ ਕਰੋ। ਦੇਹ ਸਿਵਾ ਦੇਹ ਸਿਵਾ ਪਰ ਮੋਹਿ ਹੈ ਸੁਭ ਕਰਮਨ ਤੇ ਕਬਹੂ ਨ ਕਰੋ। ਆਪਣੀ ਜੀਤ ਕਰੋ। ਦੇਸ਼ ਪਰ ਮੋਹਿ ਹੈ ਸੁਭ ਕਰਮਨ ਤੇ ਕਬਹੂ ਨ ਕਰੋ। ਸਿਵਾ ਪਰ ਮੋਹਿ ਹੈ ਕਰਮਨ ਤੇ ਕਬਹੂ ਨ ਕਰੋ। ਸਿਵਾ। ਦੇਸ਼ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਕਰੋ। ਜਗ ਪਾਏ ਕਰੋ ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਦੇਸ਼ ਸਿਵਾ ਪਰ ਮੋਹਿ ਹੈ ਸੁਭ ਕਰਮਨ ਤੇ ਕਬਹੂ ਨ ਕਰੋ।